ਵਾਲਾ ਕਲਾਂ ਦੇ ਵਿੱਚ ਆ ਨੌਜਵਾਨ ਮੇਰੇ ਨਾਲ ਹੈ ਇੱਕ, ਉਸ ਦਾ ਘਰ ਪੂਰੀ ਤਰ੍ਹਾਂ ਤਬਾਹ ਹੋ ਗਿਆ, ਪਾਣੀ ਦੇ ਮਾਰ ਹੇਠ ਆ ਗਿਆ। ਬਈ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀਰੇ ਮਲਕੀਤ ਹੈ ਤੇ ਵੈਸੇ ਮੇਰਾ ਨਾਮ ਕੁਲਜੀਤ ਹੈ ਉਂਝ।
ਤੇ ਤੁਸੀਂ ਜੀ ਕੰਮ ਕੀ ਕਰਦੇ ਹੋ?
ਪੱਕਾ ਨਾਮ। ਕੰਮ ਦਿਹਾੜੀ ਵੀਰੇ।
ਤੇ ਵੀਰੇ ਤੁਹਾਡਾ ਘਰ ਸਾਰਾ ਢਹਿ ਗਿਆ ਜੀ ਪਾਣੀ ਦੇ ਨਾਲ?
ਹਾਂਜੀ, ਸਭ ਕੁਝ ਢਹਿ ਗਿਆ, ਫਲੱਸ਼ ਬਾਥਰੂਮ ਵੀ ਢਹਿ ਗਿਆ ਸੀ ਵਿੱਚ ਪਾਣੀ ਦੇ।
ਤੇ ਕਿਵੇਂ ਤੁਸੀਂ ਉਹ ਕਿੰਨੀ ਮਿਹਨਤ ਨਾਲ ਬਣਾਇਆ ਸੀ, ਕਿੱਥੇ ਪੈ?
ਬੜੇ ਸ਼ੌਂਕ ਨਾਲ ਬਣਾਇਆ ਸੀ ਵੀਰੇ, ਬੜਾ ਚਾਵਾਂ ਨਾਲ ਬਣਾਇਆ ਤਾ, ਖਾਣ ਜੋਗੇ ਦਾਣੇ ਵੀ ਕੋਈ ਨਹੀਂ ਸੀ ਤੇ ਪੈਲੀ ਬਸ ਇਹਦੇ ਖਤਮ ਹੋ ਗਈ, 2-2.5 ਕਿੱਲੇ ਗਈ ਸੀ। ਹੋਰ ਹਾਂਜੀ, ਇੱਥੇ ਦਰਿਆ ਹੀ ਚੱਲਦਾ ਪਿਆ ਸਾਰਾ।
ਤੁਹਾਡੀ ਜ਼ਮੀਨ ਵੀ ਖਤਮ ਹੋ ਗਈ? ਘਰ ਵੀ ਖਤਮ ਹੋ ਗਿਆ, ਜ਼ਮੀਨ ਵੀ ਖਤਮ ਹੋ ਗਈ।
ਹਾਂਜੀ, ਸਭ ਕੁਝ ਹੋ ਗਿਆ ਖਤਮ। ਬਾਕੀ ਕਿਸੇ ਨੇ ਜੇ ਹੈਲਪ ਨਹੀਂ ਕੀਤੀ ਆਪਣੀ।
ਤੇ ਇਹ ਜਿੱਥੇ ਅਸੀਂ ਖੜੇ ਉੱਥੇ ਘਰ ਸੀ ਤੁਹਾਡਾ?
ਹਾਂਜੀ, ਇਹ ਘਰ ਹੀ ਆ, ਦੇਖ ਲੈ ਮੰਜੀ ਪਏ ਨੇ ਇੱਥੇ।
ਇੱਥੇ ਮੰਜੇ ਹੀ ਤੁਹਾਡੇ ਰਹਿ ਗਏ ਇਕੱਲੇ।
ਬਸ ਮੰਜੀ ਇਕੱਲੇ ਰਹਿ ਗਏ, ਉਹ ਵੀ ਰੱਖੇ ਸੇਵਾ ਵਾਸਤੇ ਵਿਚਾਰੇ ਖੜੇ ਆਉਂਦੇ ਨੇ।
ਬਈ ਕੀ ਕੀ ਸਮਾਨ ਰੁੜਿਆ ਵਿੱਚ ਤੁਹਾਡਾ?
ਸਮਾਨ ਵੀਰੇ ਆਪਣਾ ਕੋਈ ਵੀ ਨਹੀਂ, ਸਮਾਨ ਕੀਮਤੀ ਸਾਰਾ ਬਾਹਰ ਕੱਢ ਲਿਆ ਸੀ।
ਕੀਮਤੀ ਸਮਾਨ ਸਾਰਾ? ਤੇ ਬਈ ਪਰਿਵਾਰ ਦੀ ਜ਼ਿੰਮੇਵਾਰੀ ਕਿਹਦੇ ਸਿਰ ਤੇ, ਤੁਹਾਡੇ ਪਿਤਾ?
ਪਰਿਵਾਰ ਪਿਤਾ ਨਹੀਂ ਗਾ ਮੇਰੇ, ਪਰਿਵਾਰ 23 'ਚ ਹਾੜ ਕਰਕੇ ਉਦੋਂ ਮੁੱਕ ਗਿਆ ਸੀ ਵਿੱਚ ਪਾਣੀ 'ਚ।
ਉਹਨਾਂ ਦੀ ਮੌਤ ਉਦੋਂ ਹੋ ਗਈ ਜੀ।
ਹਾਂਜੀ, ਉਦੋਂ ਮੌਤ ਹੋ ਗਈ ਸੀ। ਅਤੇ ਉਹਨਾਂ ਅਸੀਂ ਵੀਰੇ ਇੱਕ ਮੇਰੀ ਭੈਣ ਹੈ ਅਤੇ ਦੋ ਡੈਡੀ, ਦੋ ਭੈਣ, ਅਸੀਂ ਭਰਾ ਅਤੇ ਇੱਕ ਮੇਰੀ ਭੈਣ ਅਤੇ ਮੇਰੇ ਘਰ ਵਾਲੀ, ਉਹ ਤੰਬੂ ਤਰਪਾਲ ਲਾ ਕੇ ਉੱਥੇ ਬੈਠੇ ਆ।
ਤੇ ਤੁਸੀਂ ਕਿੰਨੇ ਭੈਣ ਭਰਾ ਹੋ?
ਛੋਟਾ ਜਿਹਾ ਬੱਚਾ ਮੇਰੇ ਕੋਲ, ਅਜੇ 20 ਦਿਨਾਂ ਦਾ ਬੱਚਾ, ਪਰ ਬੜਾ ਸਾਰਾ ਘਰ ਢਹਿ ਗਿਆ, ਪਰ ਇੱਕ ਰੋਇਆ ਨਹੀਂ ਜਾਂਦਾ, ਪਰ ਸਾਡੇ ਦਿਲ ਨੂੰ ਪੁੱਛ ਵੇਖੋ, ਬੜਾ ਬੁਰਾ ਹਾਲ ਹੈ ਯਾਰ।
ਘਰ ਸਾਰਾ ਢਹਿ ਗਿਆ ਜੀ। ਨਹੀਂ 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 ਬਾਈ, ਤੁਹਾਡੇ ਨਾਲ ਆ ਜੀ।
ਬਾਕੀ ਅਜੇ ਹੈਲਪ ਕਿਸੇ ਨੇ ਕੀਤੀ ਸਾਡੀ। ਬਸ।
ਆ ਇੱਥੇ ਘਰ ਸੀਗਾ ਜੀ ਇਹਨਾਂ ਦਾ, ਮੰਜਾ ਹੀ ਬਚਿਆ ਘਰ ਸਾਰਾ। ਪਿਤਾ ਦੀ ਮੌਤ 2023 ਦੇ ਹੜ੍ਹ ਵਿੱਚ ਹੋ ਗਈ ਸੀ। ਦੋ ਭਰਾ ਨੇ, ਇੱਕ ਭੈਣ, ਇਹਨਾਂ ਦਾ ਖੁਦ ਦਾ ਵਿਆਹ ਹੋਇਆ, 20 ਦਿਨਾਂ ਦਾ ਬੱਚਾ ਇਹਨਾਂ ਦਾ।
ਹਾਂਜੀ, ਉਹ ਸਰੀਰ ਵੱਜੇ ਪਏ ਸੀ, ਅਜੇ ਕੋਈ ਵੀ ਨਹੀਂ ਸਾਡੀ ਸੁਣਾਈ ਹੋਈ। ਬਾਕੀ ਕੋਈ ਹੈਲਪ ਕਰਨਾ ਚਾਹੁੰਦਾ ਵੀਰ,
ਪੰਜਾਬ ਦੇ ਬੜੇ ਮਾੜੇ ਹਾਲਾਤ ਹੈ, ਬਹੁਤ ਮਾੜੇ ਹਾਲਾਤ ਹੈ। ਪਿਛਲੇ 40 ਸਾਲਾਂ ਤੋਂ ਸਭ ਤੋਂ ਵੱਡੀ ਭਿਆਨਕ ਤਬਾਹੀ ਹੈ 1988 ਦੇ ਹੜ੍ਹ ਤੋਂ ਬਾਅਦ ਦੀ।
ਫੋਨ ਲਾ ਕੇ ਕੋਈ ਪੁੱਛ ਵੀ ਸਕਦਾ ਵੀਰ, ਫੋਨ ਲਾ ਕੇ ਕੋਈ ਪੁੱਛ ਵੀ ਸਕਦਾ, ਆਪਾਂ ਨੰਬਰ ਵੀ ਉਹਨੂੰ ਨੋਟ ਕਰਾ ਦਿੰਦੇ, 8725820304, 8725820304।
ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਬਣੇ ਰਹੋ, ਅਸੀਂ ਤੁਹਾਨੂੰ ਪੰਜਾਬ ਪੱਧਰ ਦੀਆਂ ਸਾਰੀਆਂ ਖਬਰਾਂ ਪਹੁੰਚਾਉਂਦੇ ਰਹਾਂਗੇ।
ਉਹ ਕੋਈ ਟੱਟ ਗਏ ਨੇ, ਕੋਈ ਢਾਹ ਲੈਣੇ ਬਸ।
ਅੰਦਰੋਂ ਲੈ ਗਏ।
ਉਹ ਕੋਈ ਟੱਟ ਗਏ ਨੇ, ਕੋਈ ਢਾਹ ਲੈਣੇ ਬਸ। ਉਹ ਕੋਈ ਟੱਟ ਗਏ ਨੇ, ਕੋਈ ਢਾਹ ਲੈਣੇ ਬਸ।
ਆਜੋ ਆਜੋ, ਆਵੇ ਟਰਾਲੀਆਂ ਮੈਂ ਲੈ ਕੇ ਤੁਰੇ ਨਹੀਂ ਆ। ਅੰਦਰੋਂ ਲੈ ਗਏ।